ਮੇਰਾ ਨਾਮ ਦਰਸ਼ਨ ਕੌਰ, ਪਿੰਡ ਸਲੋਹ, ਸਰਪੰਚ ਮੌਜੂਦਾ। ਠੀਕ ਆ, ਸਾਡੇ ਨਾਲ ਧੱਕਾ ਹੋਇਆ ਆ ਤੇ ਕੋਈ ਸਾਡੀ ਸੁਣਵਾਈ ਨਹੀਂ ਹੋਈ ਹੈਗੀ। ਸਾਡੇ ਨਾਲ ਬਹੁਤ ਧੱਕਾ, ਸਾਡੇ ਚਾਰ ਬੰਦੇ ਮੌਜੂਦਾ ਦੂਸਰੇ ਕੀ ਹੋਏ ਉਹ ਥਾਣੇ 'ਚ।
ਧੱਕਾ ਦੱਸਿਓ, ਤੁਹਾਡੇ ਨਾਲ ਕੀ ਹੋਇਆ?
ਧੱਕਾ ਕਿਸ ਚੀਜ਼ ਦਾ ਹੋਇਆ?
ਕੀ ਹੋਇਆ?
ਕੀ ਮਸਲਾ?
ਧੱਕਾ ਸਾਡੇ ਨਾਲ ਝੂਠਾ ਪਰਚਾ ਹੋਇਆ।
ਕਾਹਦਾ ਕੀ
ਕਿਸ ਚੀਜ਼ ਦਾ?
ਕਾਰਨ? ਸਾਡੇ ਘਰ ਤੇ ਹਮਲਾ ਆਇਆ ਕੀਤਾ ਉਹਨਾਂ ਨੇ।
ਕਿਸ ਨੂੰ ਲੈ ਕੇ ਮਸਲਾ ਦੱਸੋ ਨਾ ਵੀ ਘਰ ਵੀ ਕੀ ਨਗਰ ਕੀਰਤਨ ਕੀ ਸੀ, ਕਾਹਨੂੰ ਲੱਗ ਮਸਲਾ?
ਨਗਰ ਕੀਰਤਨ ਹਜੇ ਸ਼ੁਰੂ ਨਹੀਂ ਸੀ ਹੋਇਆ।
ਹਾਂਜੀ।
ਸਵੇਰੇ ਸੱਤ ਵਜੇ ਕਮੇਟੀ ਮੈਂਬਰ ਗੱਲ ਕਰਨ ਆਏ ਸਾਡੇ ਨਾਲ, ਕਹਿੰਦੇ ਆ ਕਿ ਮੁੰਡੇ ਸਾਡੇ ਨੇ ਟਰੈਕਟਰ ਨਹੀਂ ਚਲਾਉਣਾ। ਅਸੀਂ ਕਿਹਾ ਵੀ ਚਲੋ ਅਸੀਂ ਤਿਆਰੀ ਕੀਤੀ, ਅਸੀਂ ਜਾਣਾ ਵੀ ਨਹੀਂ ਸੀਗਾ, ਅਸੀਂ ਘਰੇ ਸੋਚੀ ਅਸੀਂ ਗੱਲ ਕੀਤੀ ਸੀ, ਅਸੀਂ ਜਾਣਾ ਵੀ ਨਹੀਂ ਸੀਗਾ। ਉਹਨਾਂ ਨੇ ਇਹ ਗੱਲ ਕਹੀ ਵੀ ਤੁਹਾਡਾ ਮੁੰਡਾ ਨਹੀਂ ਟਰੈਕਟਰ ਚਲਾਊਗਾ, ਵੀ ਹੋਰ ਜਿਹੜਾ ਮਰਜ਼ੀ ਚਲਾਵੇ। ਤੇ ਅਸੀਂ ਉਹਨਾਂ ਦੀ ਇੱਦਾਂ ਗੱਲ ਦੂਸਰੀ ਨਹੀਂ ਕੀਤੀ। ਅਸੀਂ ਕਿਹਾ ਵੀ ਵਜ੍ਹਾ ਤਾਂ ਸਾਨੂੰ ਦੱਸੋ ਵੀ ਤੁਹਾਨੂੰ ਤਕਲੀਫ ਕੀ ਆ।
ਟਰੈਕਟਰ ਕਿਹਦਾ ਸੀ, ਤੁਹਾਡਾ ਸੀ?
ਟਰੈਕਟਰ ਸਾਡਾ ਸੀਗਾ।
ਪਿਛਲੇ ਨਗਰ ਕੀਰਤਨ ਚ ਕੋਈ ਤੁਹਾਡੇ ਨਾਲ ਤੁਸੀਂ ਕੁਛ
ਸਾਡੇ ਨਾਲ ਕੋਈ ਗੱਲ ਨਹੀਂ ਹੋਈ, ਉਹ ਤਾਂ ਕੋਈ ਗੱਲ ਨਹੀਂ ਹੋਈ ਹੈਗੀ ਪਿਛਲੇ ਐਵੇਂ ਪਿਛਲੇ।
ਉਹ ਵੀ ਨਗਰ ਕੀਰਤਨ ਲੈ ਕੇ ਪਾਲਕੀ ਸਾਹਿਬ ਨੂੰ ਲੈ ਕੇ ਪਿਛਲੀ ਵਾਰ ਵੀ ਲੜਾਈ ਹੋਈ ਸੀ।
ਨਹੀਂ, ਪਿਛਲੀ ਵਾਰ ਨਹੀਂ ਹੋਈ, ਉਹ ਚਾਰ ਸਾਲ ਹੋ ਗਏ।
ਉਹ ਤਾਂ ਪਹਿਲਾਂ ਅੱਛਾ।
ਪੁਰਾਣੀ ਆ ਉਹ ਤਾਂ।
ਦੋ ਸਾਲ ਪਹਿਲਾਂ।
ਤੁਹਾਨੂੰ ਕੋਈ ਸਜ਼ਾ ਵੀ ਲਗਾਈ ਗਈ ਸੀਗੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ?
ਹਾਂਜੀ, ਲਗਾਈ ਗਈ ਸੀ। ਉਹ ਮੁੰਡੇ ਸਾਡਾ ਹਜੇ ਤੱਕ ਨਾ ਜੋੜਿਆਂ ਦੀ ਸੇਵਾ ਕਰਦਾ ਆ।
ਜੀ।
ਹਜੇ ਮੁੰਡੇ ਸਾਡੇ ਨੇ ਸਜ਼ਾ ਦਿੱਤੀ ਸੀ ਉਹਨਾਂ ਨੇ।
ਜੀ।
ਅਸੀਂ ਮੁੰਡਾ ਸਾਡਾ ਕਹਿੰਦਾ ਕੋਈ ਠੀਕ ਆ, ਮੈਂ ਜੋੜਿਆਂ ਦੀ ਸੇਵਾ ਕਰੂੰਗਾ।
ਜੀ।
ਉਹ ਹਜੇ ਤੱਕ ਕਰਦਾ ਆ, ਪਰ ਇਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕੇ, ਘਰ ਤੱਕ ਸਾਡੇ ਆ ਗਏ ਕਿਰਪਾਨਾਂ ਲੈ ਕੇ, ਗੜਾਸੀਆਂ ਲੈ ਕੇ, ਬਹੁਤ ਜ਼ਿਆਦਾ ਸਾਡੇ ਨਾਲ ਧੱਕਾ।
ਜਦੋਂ ਬੈਠ ਕੇ ਗੱਲਬਾਤ ਹੁੰਦੀ ਸੀ ਤੇ ਉਸ ਤੋਂ ਪਹਿਲ ਪਹਿਲ ਕਦਮੀ ਕਿਹਨੇ ਕੀਤੀ? ਥੱਪੜ ਕੇ ਮਾਰਿਆ ਕਹਿੰਦੇ ਪ੍ਰਧਾਨ ਤੇ ਥੱਪੜ ਮਾਰਿਆ।
ਇਹਨਾਂ ਨੇ ਪ੍ਰਧਾਨ ਨੇ ਪ੍ਰਧਾਨ ਨੇ ਗਾਲ ਕੱਢੀ ਪਹਿਲਾਂ।
ਪ੍ਰਧਾਨ ਹੋਣੀ।
ਸਾਡੇ ਤਾਏ ਦਾ ਮੁੰਡਾ ਸੀਗਾ ਤੇ ਉਹਨੇ ਇਹ ਗੱਲ ਕਰਦੇ ਸੀ, ਕਹਿੰਦੇ ਕਿ ਜੇ ਆ ਕੇ ਵੜਦੇ ਹੈ ਨਹੀਂ ਗੁਰਦੁਆਰੇ ਤੇ ਇਹਨਾਂ ਨੇ ਦੂਜਾ ਗੱਲਾਂ ਕਰਦੇ ਆ। ਗਾਲ ਕੱਢੀ ਉਹਨਾਂ ਨੇ, ਪ੍ਰਧਾਨ ਨੇ, ਕੇਵਲ ਪ੍ਰਧਾਨ ਨੇ। ਫਿਰ ਸਾਡੇ ਮੁੰਡੇ ਨੇ ਚਪੇੜ ਮਾਰੀ ਗਾਲ ਕੱਢੇ ਤੇ, ਕਹਿੰਦੇ ਵੀ ਤੂੰ ਪਿਆਰ ਨਾਲ ਗੱਲ ਕਰ, ਪਿਆਰ ਨਾਲ ਕਰਦੇ ਅਸੀਂ ਗੱਲ। ਤੇ ਫਿਰ ਇਹ ਧੱਕੋ ਧੱਕੀ ਹੋ ਗਏ ਜਦ ਤੇ ਫਿਰ ਬਾਅਦ ਚ ਸਾਡੇ ਮੁੰਡੇ ਗਏ ਨਹੀਂ ਸੀਗੇ, ਸਿਆਣੇ ਸਿਆਣੇ ਸੀਗੇ ਉੱਥੇ।
ਜਦੋਂ ਆਪਾਂ ਇੱਕੋ ਹੀ ਸਾਰੀ ਕਮਿਊਨਿਟੀ ਦੇ ਹੈਗੇ, ਆਪਾਂ ਬਾਰ-ਬਾਰ ਇਸ ਚੀਜ਼ ਨੂੰ ਲੈ ਕੇ ਕਿਉਂ ਗਏ? ਇੱਕੋ ਪਿੰਡ ਦੇ ਹੈਗੇ ਆ, ਸਾਲ ਬਾਅਦ ਸਾਲ ਬਾਅਦ ਇੱਕੋ ਗੁਰੂ ਦਾ ਫੰਕਸ਼ਨ ਆਉਂਦਾ, ਆਪਾਂ ਫੇਰ
ਸਾਰਾ ਮਸਲਾ ਜੋ ਹੈ-
ਸਾਡਾ
ਸਾਰਾ ਮਸਲਾ ਜੋ ਹੈਗਾ ਸਰਪੰਚ ਨੂੰ ਲੈ ਕੇ ਆ, ਹੋਰ ਕੋਈ ਮਸਲਾ ਨਹੀਂ ਹੈਗਾ ਇਹ।
ਇੱਕ ਮਿੰਟ ਯਾਰ, ਇੱਕ ਮਿੰਟ। ਹਾਂਜੀ, ਤੁਸੀਂ ਦੱਸੋ ਜੀ।
ਜਿਹੜਾ ਇਹ ਮਸਲਾ ਹੈ ਨਾ ਸਾਰਾ, ਇਹ ਸਰਪੰਚੀ ਨੂੰ ਲੈ ਕੇ ਆ, ਹੋਰ ਕੋਈ ਇਸ਼ੂ ਨਹੀਂ ਹੈਗਾ ਇਸ ਗੱਲ ਦਾ। ਇਹਨਾਂ ਨੇ ਮੁੱਦਾ ਇਹ ਬਣਾਇਆ, ਦੋ ਸੌ ਪਚਾਨਵੇਂ ਜਿਹੜੀ ਧਾਰਾ ਲਾਈ ਹੈ ਨਾ ਬਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਆ।
ਬੇਅਦਬੀ
ਇਹ ਸਾਨੂੰ ਪ੍ਰੂਫ ਕਰ ਦੇਣ ਬਈ ਅਸੀਂ ਕਿੱਥੇ ਬੇਅਦਬੀ ਕੀਤੀ ਆ। ਗੁਰਦੁਆਰਾ ਸਾਹਿਬ ਦੇ ਕੈਮਰੇ ਫਲਾ ਕੇ ਨਾ ਇਹ ਦੇਖੇ ਜਾਣ, ਸਾਡੇ ਘਰ ਦੇ ਕੈਮਰੇ ਫਲਾ ਕੇ ਦੇਖੇ ਜਾਣ ਵੀ ਅਸੀਂ ਕਿੱਥੇ ਗੁਰੂ ਦੇ ਗੁਰੂ ਗੁਰਦੁਆਰਾ ਸਾਹਿਬ ਦੀ ਬੇਅਦਬੀ ਕੀਤੀ ਹੈ ਹਨਾ।
ਇਹ ਸਾਡੀ
ਜੇਕਰ ਸਾਡੇ ਬੱਚੇ ਗੁਰਦੁਆਰਾ ਸਾਹਿਬ ਜਾਂ ਮਤਲਬ ਹੋਰ ਕਿਸੇ ਵੀ ਗੁਰੂ ਗ੍ਰੰਥ ਸਾਹਿਬ ਦੀ ਕਿਤੇ ਬੇਅਦਬੀ ਕਰਦੇ ਪਾਏ ਗਏ, ਸਾ- ਅ, ਬੱਚੇ ਤਾਂ ਸਾਡੇ ਸਜ਼ਾ ਭੁਗਤਣ ਨੂੰ ਤਿਆਰ ਆ, ਅਸੀਂ ਵੀ ਨਾਲ ਭੁਗਤਾਂਗੇ।
ਕਿੰਨੇ ਬੰਦੇ ਤੇ ਹੁਣ ਕਾਰਵਾਈ ਕੀਤੀ ਪੁਲਿਸ ਨੇ?
ਸੱਤ ਜਣਿਆਂ ਤੇ ਹੈ ਜੀ, ਸੱਤ ਜਣਿਆਂ ਤੇ।
ਜਿਨ੍ਹਾਂ ਨੇ ਧਰਨਾ ਲਾਇਆ ਸੀਗਾ ਉਹਨਾਂ ਦੇ ਵਿੱਚੋਂ ਕੋਈ ਬੰਦਾ ਇਹੋ ਜਿਹਾ ਸੀ ਜਿਹੜਾ ਇਹਨਾਂ ਦੇ ਵਿਰੁੱਧ ਖੜਾ ਸੀ ਸਰਪੰਚੀ ਚ?
ਇਹ ਹਾਂਜੀ, ਸਾਰੇ ਸੀਗੇ ਵਿੱਚ, ਜਿਹੜੇ ਨਾ ਸ- ਸਰਬਜੀਤ ਹੁਣੀ ਵਾਈਫ ਆਫ ਵੀਨੂ, ਇਹਨਾਂ ਨੂੰ ਸਾਰੇ ਜਿਹੜੇ ਕਮੇਟੀ ਮੈਂਬਰ ਆ ਨਾ, ਉਹਨਾਂ ਨਾਲ ਗੱਲ ਹੋਈ ਸੀਗੀ ਇਹ ਬਈ ਇਹ ਇਕੱਠੇ ਹੋ ਕੇ ਆਏ ਸੀ ਉਹਨਾਂ ਦੇ ਘਰ ਵੀ ਤੁਸੀਂ ਸਰਪੰਚੀ ਤੇ ਖੜੇ ਹੋਵੋ। ਜਦੋਂ ਸਾਨੂੰ ਪਤਾ ਲੱਗਾ ਸੀ, ਉਹਨਾਂ ਨਾਲ ਬੈਠ ਕੇ ਜਾਣੀ ਗੱਲਬਾਤ ਕੀਤੀ ਵੀ ਜੇਕਰ ਤੁਸੀਂ ਸਰਪੰਚੀ ਤੇ ਖੜਾ ਹੋਣਾ ਚਾਹੁੰਦੇ, ਤੁਸੀਂ ਸਾਡੇ ਨਾਲ ਹਨਾ ਸਲਾਹ ਕਰ ਲਓ। ਇਹਨਾਂ ਨੇ ਕਹਿੰਦੇ ਵੀ ਨਹੀਂ, ਅਸੀਂ ਸਰਪੰਚੀ ਤੇ ਨਹੀਂ ਖੜਨਾ, ਸਾਡੇ ਤਾਂ ਉੱਦੇ ਇਕੱਠੇ ਹੋ ਕੇ ਆਏ ਸੀ ਹਨਾ। ਅਸੀਂ ਕਿਹਾ ਚਲੋ ਠੀਕ ਹੈ, ਵੀ ਤੁਹਾਡੇ ਮਨ 'ਚ ਇਹ ਵਹਿਮ ਤਾਂ ਨਹੀਂ ਵੀ ਮਤਲਬ ਖੜਨਾ, ਦੇਖ ਲਓ, ਜੇ ਨਹੀਂ ਖੜਨਾ ਤਾਂ ਵੀ ਦੇਖ ਲਓ ਨਾ। ਕਹਿੰਦੇ ਨਹੀਂ, ਤੁਸੀਂ ਖੜ ਜਾਓ। ਅਸੀਂ ਇਹਨਾਂ ਦੀ ਰਜਾਮੰਦੀ ਦੇ ਨਾਲ ਸਾਰੇ ਖੜੇ ਹੋਏ ਆ। ਸਾ- ਕੋਈ ਇਹਦੇ ਵਿੱਚ ਐਦਾਂ ਦੀ ਨਹੀਂ ਹੈਗੀ ਵੀ ਅਸੀਂ ਧੱਕੇ ਨਾਲ ਖੜੇ ਹੋਏ ਆ। ਸਾਡੇ ਨਾਲ ਇਹ ਤੀਸਰੀ ਵਾਰੀ ਸਰਪੰਚ ਬਣੇ ਅਸੀਂ, ਸਾਡੇ ਨਾਲ ਇਹ ਨਹੀਂ ਮੋਢੇ ਨਾਲ ਮੋਢਾ ਜੋੜ ਕੇ ਨਾਲ ਤੁਰੇ ਅਸੀਂ। ਉਹ ਇਹਨਾਂ ਦੇ ਧੰਨਵਾਦ ਆ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ।
ਦੂਜੀ ਪੱਖ ਦੇ ਵੀ ਕਿਸੇ ਤੇ ਪਰਚਾ ਹੋਇਆ ਜਾਂ ਤੁਹਾਡੇ ਬੰਦੇ ਤੇ?
ਨਹੀਂ ਜੀ, ਇਹਨਾਂ ਦਾ ਕੋਈ ਪਰਚਾ ਨਹੀਂ ਹੋਇਆ। ਸਾਡੇ ਬੰਦੇ ਦੀ ਹਜੇ ਤੱਕ ਕੋਈ ਮਤਲਬ ਉਹਨਾਂ ਦੀ ਸੁਣਵਾਈ ਨਹੀਂ ਹੋਈ।
ਤੁਹਾਡੇ ਤੁਹਾਡੇ ਵਿੱਚੋਂ ਇੱਕ ਬੰਦਾ ਕੋਈ ਪੀਜੀਆਈ ਐਡਮਿਟ ਹੈ?
ਹਾਂਜੀ, ਸਾਡਾ ਦਿਓਰ ਹੈ, ਪੀਜੀਆਈ ਐਡਮਿਟ ਹੈਗੇ ਆ ਤੇ ਉਹਨਾਂ ਨੇ ਜਾਣੀ ਹੁਣ ਮਤਲਬ ਆਪਰੇਸ਼ਨ ਹੋਣਾ, ਉਹਨਾਂ ਦੀ ਹੱਡੀ ਜਿਹੜੀ ਮੱਥੇ ਦੀ ਹੈ ਨਾ, ਸਿਰ ਦੀ, ਉਹ ਫ੍ਰੈਕਚਰ ਹੋ ਗਈ ਆ।
ਹੋ ਗਈ ਹੈ।
ਤੇ ਸਾਡੇ ਚਾਰ ਬੰਦੇ ਜੇਲ੍ਹ ਦੇ ਵਿੱਚ ਆ ਤੇ ਉਹਦੇ ਬਾਅਦ ਦੇ ਵਿੱਚ ਮਤਲਬ ਜਿਹੜਾ ਇਹਨਾਂ ਦੇ ਨਾ ਤਾਂ ਕੋਈ ਪਰਚਾ ਹੋਇਆ, ਨਾ ਕੋਈ ਐਦਾਂ ਦੀ ਕੋਈ ਗੱਲ ਕੀਤੀ ਆ। ਅਸੀਂ ਕੱਲ ਐਸਐਸਬੀ ਦਫ਼ਤਰ ਜਾ ਕੇ ਧਰਨਾ ਦੇ ਮਤਲਬ ਜਾ ਕੇ ਆਏ ਆ। ਉਹਨਾਂ ਨੇ ਸਾਡੀ ਕੰਪਲੇਂਟ ਲਿਖ ਲਈ ਆ, ਪਰ ਕਾਰਵਾਈ ਕੋਈ ਨਹੀਂ ਕੀਤੀ। ਸਾਡੀ ਸਖਤ ਤੋਂ ਸਖਤ ਹੱਥ ਬੰਨ੍ਹ ਕੇ ਸਾਰੇ ਪਬਲਿਕ ਦੇ ਵਿੱਚ, ਸਾਰੇ ਮਤਲਬ ਆਲਡ ਵਰਲਡ ਦੇ ਵਿੱਚ ਬੇਨਤੀ ਆ ਵੀ ਜਿਹੜਾ ਸਾਡਾ ਮੈਸੇਜ ਆ ਨਾ, ਉਹ ਮਤਲਬ ਪਹੁੰਚਾਇਆ ਜਾਵੇ। ਜਿੱਥੇ ਅਸੀਂ ਗਲਤ ਹੋਵਾਂਗੇ, ਅਸੀਂ ਸਜ਼ਾ ਭੁਗਤਾਂਗੇ, ਪਰ ਜੇਕਰ ਜ- ਅਸੀਂ ਗਲਤ ਨਾ ਪਾਏ ਗਏ, ਗੁਰਦੁਆਰਾ ਸਾਹਿਬ ਦੇ ਸੀਸੀਟੀਵੀ ਕੈਮਰਾ ਚੈੱਕ ਕਰਵਾਏ ਜਾਣ ਤੇ ਉਹਨਾਂ ਤੇ ਬਣਦਾ ਐਕਸ਼ਨ ਕੀਤਾ ਜਾਵੇ। ਉਹ ਮਤਲਬ ਜੇਕਰ ਅਸੀਂ ਗਲਤ ਹਾਂ ਤਾਂ ਸਾਨੂੰ ਸਜ਼ਾ ਦੇਵੇ, ਨਹੀਂ ਤਾਂ ਕਾਨੂੰਨ ਪ੍ਰਸ਼ਾਸਨ ਜਿੰਨੀ ਵੱਧ ਤੋਂ ਵੱਧ ਹੋ ਸਕਦਾ, ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਤੇ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ।
ਤੁਹਾਡੇ ਇੱਟਾਂ ਰੋੜੇ ਚੱਲੇ ਸੀਗੇ, ਉਹ ਕਿਹਨੇ ਚਲਾਏ?
ਹਾਂਜੀ।
ਉਹਨਾਂ ਨੇ ਚਲਾਏ।
ਉਹਨਾਂ ਦੇ ਵਿੱਚ ਮੈਂਬਰ ਬਹੁਤ ਆ।
ਇੱਕ ਜਣਾ ਬੋਲੋ ਜੀ,
ਨਹੀਂ, ਤੁਹਾਡੇ ਕਿੰਨੇ ਬੰਦਿਆਂ ਤੇ ਉਹਨਾਂ ਦੇ ਨਾਮ ਬੋਲ ਦਿਓ ਮੈਨੂੰ।
ਸਾਡੇ ਹੈਗੇ ਆ ਪਰਮਜੀਤ ਪੰਮਾ ਸਿੰਘ ਸਾਬਕਾ ਸਰਪੰਚ ਤੇ ਰਾਮਚੰਦ ਫੌਜੀ ਸਾਡੇ ਸਹੁਰਾ ਸਾਹਿਬ, ਸਾਡੇ ਦਿਓਰ ਹੈਗੇ ਆ ਧਰਮਿੰਦਰ ਕੁਮਾਰ ਤੇ ਮੇਰਾ ਬੇਟਾ ਸਮੀਰ ਤੇ ਮੇਰੇ ਇਹਨਾਂ ਦੇ ਸਰਪੰਚ ਸਾਹਿਬ ਉਹਨਾਂ ਦਾ ਬੇਟਾ ਜੱਸੀ ਤੇ ਸਾਡੀ ਨਣਦ ਹੈਗੀ ਆ ਸੀਮਾ ਰਾਣੀ ਤੇ ਬੱਬੂ ਇਹ ਮਹਿੰਦਰਪਾਲ ਹੈ ਨਾ।
ਨਹੀਂ, ਹੁਣ next-
ਇਹ ਸੱਤ ਜਣਿਆਂ ਤੇ ਸਾਡੇ ਬੰਦਿਆਂ ਤੇ ਇਹਨਾਂ ਨੇ ਮਤਲਬ ਇਹ ਪਰਚਾ ਕਰਵਾਇਆ ਤੇ
ਨਹੀਂ, ਤੁਹਾਡੀ ਕੀ ਹੈ? ਮੰਨ ਲਓ ਜੇ ਤੁਸੀਂ ਆ ਅੱਜ ਗੱਲ ਹੋਈ, ਅੱਜ ਤੁਸੀਂ ਕੀਤੀ ਆ, ਅੱਜ ਚੱਲ ਜਾਣੀ ਗੱਲ, ਮੈਸੇਜ ਆਪਾਂ ਪਹੁੰਚਾ ਦੇਣਾ ਤੁਹਾਡਾ ਲੋਕਾਂ ਤੱਕ ਜਾਂ ਐਡਮਿਨਿਸਟ੍ਰੇਸ਼ਨ ਤੱਕ, ਪ੍ਰਸ਼ਾਸਨ ਤੱਕ।
ਹਾਂਜੀ ਹਾਂਜੀ।
ਤੇ ਜੇ ਕੱਲ ਨੂੰ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਤੁਹਾਡਾ ਕਿਆ ਲਾਈਨ ਆਫ ਐਕਸ਼ਨ ਹੈ?
ਸਾਡਾ ਨੈਕਸਟ ਧਰਨਾ ਇਹੀ ਆ ਜੀ, ਸਾਡੀ ਸੁਣਵਾਈ ਹੋਣੀ ਚਾਹੀਦੀ ਆ। ਜੇਕਰ ਸਾਡੀ ਸੁਣਵਾਈ ਨਹੀਂ ਹੋਈ, ਅਸੀਂ ਜਿੰਨੇ ਵੀ ਆਪਣੇ ਮਤਲਬ ਪਬਲਿਕ ਇਕੱਠੀ ਹੋ ਕੇ ਜਿੱਦਾਂ ਉਹਨੇ ਸਾਨੂੰ ਪਹੁੰਚਾਇਆ ਇੱਥੇ ਤੱਕ ਅਸੀਂ ਪਹੁੰਚਾਵਾਂਗੇ।
ਜਿੱਥੇ ਤੱਕ ਉੱਥੇ ਤੱਕ
ਅਸੀਂ ਵੱਧ ਤੋਂ ਵੱਧ ਆਪਣੇ ਸੇਫਟੀ ਲਈ ਕਰਵਾਵਾਂਗੇ।
ਮਤਲਬ ਜੋ ਜੋ ਰਸਤਾ ਉਹਨਾਂ ਨੇ ਇਖਤਿਆਰ ਕੀਤਾ ਧਰਨੇ ਪ੍ਰਦਰਸ਼ਨ ਦਾ, ਉਹੀ ਤੁਸੀਂ
ਗਲਤ ਨਹੀਂ ਕਰਾਂਗੇ, ਜੋ ਜਾਣੀ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕਰਾਂਗੇ, ਅਸੀਂ ਗਲਤ ਨਹੀਂ ਕਰਾਂਗੇ। ਇਹ ਸੀਗੇ ਤੇ ਜਿਹੜੇ ਪੰਚ ਮਤਲਬ ਮੌਜੂਦਾ ਪੰਚ ਆ ਨਾ, ਉਹ ਘਰ ਆਏ ਰਾਤੀ ਸਾਡੇ। ਉਹਨਾਂ ਨੇ ਆ ਕੇ ਦੱਸਿਆ ਵੀ ਸਾਨੂੰ ਉਧਰੋਂ ਪ੍ਰੈਸ਼ਰ ਪੈ ਰਿਹਾ ਆ ਵੀ ਸਾਡਾ ਮਤਲਬ ਜਿਹੜੀਆਂ ਸਾਡੀਆਂ ਕੁਝ ਸ਼ਰਤਾਂ ਆ ਉਹ ਰੱਖੀਆਂ ਜਾਣ ਮੂਹਰੇ। ਅਸੀਂ ਉਹਨਾਂ ਨੂੰ ਦੱਸਿਆ ਵੀ ਚਲੋ ਦੱਸੋ ਵੀ ਤੁਸੀਂ ਸਾਨੂੰ ਸ਼ਰਤਾਂ ਕੀ ਆ ਨਾ ਤੁਹਾਡੀਆਂ। ਤੇ ਉਹਨਾਂ ਨੇ ਦੱਸਿਆ ਵੀ ਤੁ- ਸਾਡੀ ਪਹਿਲੀ ਸ਼ਰਤ ਇਹ ਆ ਬਈ ਸਰਪੰਚੀ ਸਰਬਸੰਮਤੀ ਨਾਲ ਕੇਵਲ ਰਾਮ ਦੀ ਘਰ ਵਾਲੀ ਨੂੰ ਜਿਹੜੀ ਜੋ ਕਿ ਪੰਚ ਆ ਉਹਨੂੰ ਦਿੱਤੀ ਜਾਵੇ। ਅਸੀਂ ਕਿਹਾ ਵੀ ਬਾਕੀ ਦੂਸਰੀ ਸਾਡੀ ਕਹਿੰਦੇ ਕਿ ਮੰਗ ਇਹ ਆ ਬਈ ਤੁਹਾਡੇ ਘਰ ਦੇ ਜਿਹੜੇ ਜੀ ਆ ਨਾ, ਵੀ ਜਦੋਂ ਉਹ ਅ, ਸੰਗਰਾਂਦ ਵਾਲੇ ਦਿਨ ਮੱਥਾ ਟੇਕਣ ਆਉਣ, ਜਿਹੜੇ ਪ੍ਰਧਾਨ ਸਾਹਿਬ ਉਹਨਾਂ ਨੂੰ ਮਤਲਬ ਮੱਥਾ ਟੇਕਣ, ਪੈਰੀ ਹੱਥ ਲਾਉਣ ਤੇ ਮਾਈਕ ਦੇ ਵਿੱਚ ਆ ਕੇ ਬੋਲਣ ਵੀ ਸਾਡੇ ਤੋਂ ਗਲਤੀ ਹੋ ਗਈ ਆ ਸੰਗਰਾਂਦ ਵਾਲੇ ਦਿਨ। ਤੇ ਤੀਸਰੀ ਗੱਲ ਉਹਨਾਂ ਨੇ ਇਹ ਰੱਖੀ ਬਈ ਅਮ, ਕੀ ਸੀ ਕਹਿੰਦੇ ਸੀ, ਪੰਜ ਸਾਲ ਤੱਕ ਇਹਨਾਂ ਦਾ ਟਰੈਕਟਰ ਟਰਾਲੀ ਕੋਈ ਵੀ ਆਪਣੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਨੂੰ ਨਹੀਂ ਲਾਇਆ ਜਾਊਗਾ।
ਪੰਜ ਸਾਲ
ਜਦ ਕਿ ਸਾਡੇ ਜਿਹੜੇ ਹੈ ਨਾ ਪਰ ਮਤਲਬ ਪਿੰਡ ਦਾ ਇਹ ਦੂਸਰਾ ਹੋਇਆ ਆ ਵੀ ਮਤਾ ਪਿਆ, ਮਤਲਬ ਇਹਨਾਂ ਨੇ ਗੱਲਬਾਤ ਕੀਤੀ ਵੀ ਜੇ ਕੋਈ ਨਵਾਂ ਮਤਲਬ ਟਰੈਕਟਰ ਟਰਾਲੀ ਲੈਂਦਾ ਆ ਉਹ ਲਾ ਸਕਦਾ ਆ, ਠੀਕ ਆ ਜੀ। ਤੇ ਅਸੀਂ ਵੀ ਨਵਾਂ ਟਰੈਕਟਰ ਟਰਾਲੀ ਲਿਆ ਸੀ, ਇਹਨਾਂ ਦੀ ਸਾਡੇ ਨਾਲ ਗੱਲ ਹੋ ਚੁੱਕੀ ਸੀ ਵੀ ਜੇਕਰ ਤੁਸੀਂ ਨਵਾਂ ਟਰੈਕਟਰ ਟਰਾਲੀ ਲਿਆ ਆ ਤਾਂ ਤੁਸੀਂ ਲਾ ਦਿਓ। ਇਹਨਾਂ ਨੇ ਪ੍ਰਧਾਨ ਸਾਹਿਬ ਨੇ ਆਪ ਕਿਹਾ ਸੀ ਭਾਜੀ ਹੁਣਾਂ ਨੂੰ, ਸਰਪੰਚ ਸਾਬਕਾ ਸਰਪੰਚ ਜੋ ਪਰਮਜੀਤ ਪੰਮਾ ਜੀ, ਵੀ ਤੁਸੀਂ ਆਪਣਾ ਟਰੈਕਟਰ ਟਰਾਲੀ ਲਾ ਦਿਓ। ਇਹਨਾਂ ਨੇ ਆਪ ਪਾਲਕੀ ਬੁੱਕ ਕਰਵਾਈ ਆ। ਜਦੋਂ ਹੈ ਨਾ ਸ਼ਾਮ ਦੇ ਟਾਈਮ ਇੱਕ ਦਿਨ ਪਹਿਲਾਂ ਨਗਰ ਕੀਰਤਨ ਤੋਂ ਇੱਕ ਦਿਨ ਪਹਿਲਾਂ ਜਦੋਂ ਪਾਲਕੀ ਸਾਹਿਬ ਸਜਾ ਕੇ ਅਸੀਂ ਆਪਣੇ ਘਰੋਂ ਟਰੈਕਟਰ ਟਰਾਲੀ ਧਵਾ ਕੇ ਦੋਈ ਉੱਥੇ ਖੜੇ ਕਰਕੇ ਆਏ ਗੁਰਦੁਆਰਾ ਸਾਹਿਬ, ਇਹ ਸਾਨੂੰ ਜਦ ਦੱਸ ਦਿੰਦੇ ਵੀ ਤੁਹਾਡਾ ਟਰੈਕਟਰ ਟਰਾਲੀ ਇੱਥੇ ਨਹੀਂ ਲੱਗਣਾ। ਦੋ ਚਾਰ ਜਣੇ ਆ ਕੇ ਐਨ ਸਾਡੇ ਨਾਲ ਸ਼ਾਂਤੀ ਨਾਲ ਮਤਲਬ ਗੱਲ ਕਰ ਲੈਂਦੇ। ਸਾਨੂੰ ਕੋਈ ਇਸ ਇੱਦਾਂ ਦਾ ਇਤਰਾਜ਼ ਨਹੀਂ ਸੀਗਾ ਵੀ ਮਤਲਬ ਅਸੀਂ ਉਹਨਾਂ ਨੂੰ ਅ, ਅਸੀਂ ਕਿਉਂ ਆਪਣਾ ਨਗਰ ਕੀਰਤਨ ਖਰਾਬ ਕਰਨਾ ਸੀ। ਸਾਡੇ ਨਹੀਂ ਗੁਰੂ ਗ੍ਰੰਥ ਸਾਹਿਬ ਜੀ, ਅਸੀਂ ਸਾਰੀਆਂ ਤਾਂ ਮਤਲਬ ਅਸੀਂ ਵੀ ਤਾਂ ਉਹਨਾਂ ਦਾ ਉਨੇ ਹੀ ਪੁੱਤਰ ਵਾਂ, ਉਨੇ ਹੀ ਉਹਨਾਂ ਦੇ ਅਸੀਂ ਵੀ ਬੱਚੇ ਆ ਨਾ। ਤੇ ਇਹਨਾਂ ਨੇ ਕੀ ਕੀਤਾ, ਉਸ ਦਿਨ ਗੱਲ ਨਹੀਂ ਕੀਤੀ, ਇਹਨਾਂ ਨੇ ਗੱਲ ਉਸ ਦਿਨ ਕੀਤੀ ਜਿੱਦਣ ਨਗਰ ਕੀਰਤਨ ਹੋਣਾ ਸੀਗਾ ਉਹ ਸਵੇਰ ਨੂੰ। ਇਹਨਾਂ ਨੂੰ ਵੀ ਪਤਾ ਸੀ ਚਲੋ ਜੇ ਗੱਲ ਹੋਈ ਵੀ ਆ ਠੀਕ ਆ, ਅਸੀਂ ਇਹ ਨਹੀਂ ਅਸੀਂ ਕੋਈ ਧੱਕੇਸ਼ਾਹੀ ਨਹੀਂ ਕੀਤੀ ਵੀ ਸਾਡੇ ਮਤਲਬ ਬੱਚਾ ਸਾਡਾ ਜੱਸੀ ਚਲਾਊਗਾ, ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਕਿਉਂਕਿ ਇਹਨਾਂ ਦੇ ਘਰੇ ਹੈ ਨਾ ਸਾਡੇ ਡੈਥ ਹੋ ਗਈ ਸੀ, ਅਸੀਂ ਉਸ ਦਿਨ ਦਾਗਾ 'ਤੇ ਜਾਣਾ ਸੀਗਾ ਅਤੇ ਉੱਥੇ ਸ਼ਾਇਦ ਡਰਾਈਵਰ ਨਹੀਂ ਚਲਾਉਣਾ ਸੀਗਾ ਇਹ ਟਰੈਕਟਰ ਟਰਾਲੀ ਹੈ ਨਾ। ਅਤੇ ਉਹ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਪ੍ਰਧਾਨ ਸਾਹਿਬ ਨੇ ਗਾਲ ਕੱਢੀ ਆ। ਤੁਸੀਂ ਦੱਸੋ ਵੀ ਗਾਲ ਕੱਢਣੀ ਕਿੰਨੀ ਕੁ ਵਧੀਆ ਗੱਲ? ਗੁਰੂ ਘਰ ਦੇ ਬਰਤਨਾਂ ਨੂੰ ਚੱਕ ਕੇ ਸਾਡੇ ਨਾਲ ਲੜਨ ਆਏ ਇਹ। ਸਾਡੇ ਜਿਹੜਾ ਮੇਰਾ ਦਿਓਰ ਆ ਪੀ ਜੀ ਆਈ ਦਾਖਲ ਕਰਵਾਏ ਹੋਏ ਆ, ਉਹਨਾਂ ਦੇ ਇਹਨਾਂ ਨੇ ਇਹ ਉਹ ਪਲਟਾ ਮਾਰਿਆ ਲਿਆ ਕੇ, ਉਹ ਖੁਰਚਣਾ ਮਾਰਿਆ।
ਟਰੈਕਟਰ ਸਾਡਾ ਖੜਾ ਸੀ ਜਿਹਤੇ ਪਾਲਕੀ ਸਾਹਿਬ ਸਜਾਏ ਜਾਣੇ ਸੀ, ਉਹਨੂੰ ਇਹਨਾਂ ਨੇ ਪ੍ਰਧਾਨ ਨੇ ਆਪ ਉੱਥੇ ਭੰਨਿਆ। ਸਾਡੇ ਕੋਲ ਸਾਰਾ ਪ੍ਰੂਫ ਪਿਆ ਆ, ਸਾਰਾ ਕੁਛ, ਸੀਸੀਟੀਵੀ ਕੈਮਰੇ ਜਿਹੜੇ ਗੁਰਦੁਆਰਾ ਸਾਹਿਬ ਦੇ। ਸਾਡੀ ਬਾਰ-ਬਾਰ ਇਹੀ ਬੇਨਤੀ ਆ ਵੀ ਸੀਸੀਟੀਵੀ ਕੈਮਰਾ ਗੁਰਦੁਆਰਾ ਸਾਹਿਬ ਦੇ ਫੋਲੇ ਜਾਣ, ਸਾਡੇ ਘਰ ਦੇ ਫੋਲੇ ਜਾਣ, ਜੋ ਕਿ ਅੱਗੇ ਦੀ ਕਾਰਵਾਈ ਹੋਵੇ, ਸਾਡੇ ਤੇ ਜਿਹੜੀਆਂ ਲੱਗੀਆਂ ਧਾਰਾਂ ਉਹ ਹਟਾਈਆਂ ਜਾਣ। ਬਸ ਅਸੀਂ ਮਤਲਬ ਅਸੀਂ ਇਹ ਕਹਿੰਦੇ ਵੀ ਜੇ ਜਿੱਥੇ ਅਸੀਂ ਦੋਸ਼ੀ ਪਾਏ ਗਏ, ਸਾਡਾ ਪੂਰਾ ਪਰਿਵਾਰ ਭੁਗਤੂਗਾ, ਨਹੀਂ ਤਾਂ ਇਹਨਾਂ ਦੇ ਜਿੰਨੇ ਅਸੀਂ ਨਾਂ ਲਿਖਾਏ ਆ ਉਹ ਭੁਗਤਣ ਨੂੰ ਮਤਲਬ ਤ- ਪ੍ਰਸ਼ਾਸਨ ਜਾਂ ਮਤਲਬ ਪਬਲਿਕ ਇਹ ਸਾਡੇ ਨਾਲ ਖੜਨ।
ਨਾਮ ਦੱਸ ਦਿਓ ਪਹਿਲਾਂ।
ਮੇਰਾ ਨਾਮ ਗੁਰਬਖਸ਼ ਕੌਰ ਵਾ। ਹਾਂਜੀ, ਅਸੀਂ ਮਤਲਬ ਅਸੀਂ ਚੌਂਕ 'ਚ ਅਸੀਂ ਲੰਗਰ ਲਗਾਉਣਾ ਸੀਗਾ। ਅਸੀਂ ਬਸ ਇੱਦਾਂ ਇਕੱਠੇ ਕਰਦੇ ਸੀਗੇ, ਮੇਰੇ ਹਸਬੈਂਡ ਸੀ, ਇੱਕ ਮੇਰਾ ਜੇਠ ਲੱਗਦਾ ਆ, ਤੇ ਉਹ ਗਏ ਸੀ। ਇੱਦਾਂ ਹੀ ਨਹੀਂ ਗੱਲ ਕੀਤੀ, ਕਹਿੰਦੇ ਵੀ ਉਹ ਇੱਦਾਂ ਕਰਕੇ ਕਹਿੰਦੇ ਆ। ਇਹ ਕਹਿੰਦੇ ਕੋਈ ਨਹੀਂ, ਅਸੀਂ ਸਮਝੌਤਾ ਕਰਵਾ ਦਿੰਦੇ ਆ।
ਕਿੱਦਾਂ ਕਰਕੇ ਕਹਿੰਦੇ ਮਤਲਬ?
ਮਤਲਬ ਬੈਠ ਕੇ।
ਅੱਛਾ।
ਹਾਂਜੀ, ਵੀ ਬੈਠ ਕੇ ਤੁਹਾਡੀ ਗੱਲ ਕਰਵਾ ਦਿੰਦੇ ਆ, ਵੀ ਆਪਸ ਵਿੱਚ ਕੋਈ ਲੜਾਈ ਨਾ ਹੋਵੇ, ਵੀ ਬੈਠ ਕੇ ਸਮਝੌਤਾ ਹੋ ਜਾਵੇ। ਮੇਰੇ ਹਸਬੈਂਡ ਦਾ ਸਾਰੇ ਇਕੱਠੇ ਹੋ ਗਏ ਆ। ਮੇਰੇ ਹਸਬੈਂਡ ਜਿੱਦਾਂ ਮਤਲਬ ਕਿਸੇ ਨੂੰ ਫੋਨ ਕਰਦੇ ਸੀ ਬਾਹਰ, ਕਹਿੰਦੇ ਭਾਜੀ ਆ ਜਾਓ, ਆਪਾਂ ਬੈਠ ਕੇ ਗੱਲ ਕਰਨੀ ਆ। ਉਹ ਬਸ ਗੱਲ ਹੁੰਦੇ ਹੁੰਦੇ ਉਹਦੇ ਨਾ ਬਸ ਇੱਕੋ ਵਾਰੀ ਮਤਲਬ ਲੜਾਈ ਜਿਹੀ ਪੈ ਗਈ। ਇਹ ਨਹੀਂ ਹੁਣ ਪਤਾ ਵੀ ਕਿੱਦਾਂ ਮਤਲਬ ਉੱਥੇ ਹੋਈ ਆ, ਕਿੱਦਾਂ ਨਹੀਂ। ਮੈਂ ਅੰਦਰ ਸੀਗੀ, ਮੈਂ ਕਿਹਾ ਵੀ ਇਹ ਕੀ ਹੋ ਗਿਆ? ਵੀ ਭਾਜੀ ਤੁਸੀਂ ਇੱਦਾਂ ਨਾ ਕੰਮ ਕਰੋ, ਵੀ ਪ੍ਰੋਗਰਾਮ ਨਾ ਤੁਸੀਂ ਖਰਾਬ ਕਰੋ, ਵੀ ਜਿਹੜੀ ਗੱਲ ਕਰਨੀ ਤੁਸੀਂ ਬੈਠ ਕੇ ਕਰ ਲਓ, ਹੈ ਨਾ। ਉਸ ਪ੍ਰਧਾਨ ਦਾ ਸਿਰ ਉਹ ਨਹੀਂ ਇੱਦਾਂ ਮਤਲਬ ਖੂਨ ਨਿਕਲਣ ਲੱਗ ਪਿਆ ਸੀਗਾ ਤੇ ਇਹ ਲੈ ਗਏ ਉੱਥੇ ਨੂੰ ਗੁਰਦੁਆਰੇ, ਮਤਲਬ ਚਲੇ ਗਏ। ਉਹਨਾਂ ਦੀ ਪ੍ਰਧਾਨ ਸਾਹਿਬ ਦੀ ਭਰਜਾਈ ਤੇ ਉਹਨਾਂ ਦੀ ਵਾਈਫ ਬੋਲ ਰਹੇ ਸੀਗੇ। ਮੈਂ ਉਹਨਾਂ ਨੂੰ ਕਿਹਾ ਵੀ ਦੀਦੀ ਤੁਸੀਂ ਬੋਲੋ ਨਾ ਆਂਟੀ, ਵੀ ਤੁਸੀਂ ਜਾਓ ਉਹਨਾਂ ਨੂੰ ਦੇਖੋ ਪਹਿਲਾਂ, ਜਿਹੜੀ ਗੱਲ ਕਰਨੇ ਵਾਲੀ ਆਪਾਂ ਬਾਅਦ ਚ ਕਰ ਲਵਾਂਗੇ, ਹਨਾ। ਕਹਿੰਦੇ ਨਹੀਂ ਤੁਸੀਂ ਨਹੀਂ ਇੱਦਾਂ ਕੀਤੀ, ਇੱਦਾਂ ਕੀਤੀ। ਮੈਂ ਕਿਹਾ ਤੁਸੀਂ ਜਾਓ ਹਨਾ, ਪਹਿਲਾਂ ਉਹਨੂੰ ਦੇਖੋ। ਅਸੀਂ ਉਹਨਾਂ ਨੂੰ ਗੁਰਦੁਆਰੇ ਛੱਡ ਕੇ ਆਏ। ਉੱਥੇ ਮੈਂ ਇਹੀ ਗੱਲ ਕਹੀ ਉਹਨਾਂ ਨੂੰ, ਮੈਂ ਕਿਹਾ ਵੀ ਪ੍ਰੋਗਰਾਮ ਨਾ ਖਰਾਬ ਕਰੋ ਤੁਸੀਂ, ਜਿਹੜੀ ਕੰਮ ਕਰਨੇ ਵਾਲਾ ਤੁਸੀਂ ਆਪਣਾ ਉਹ ਉਹ ਕੰਮ ਕਰੋ, ਵੀ ਪ੍ਰੋਗਰਾਮ ਨਾ ਖਰਾਬ ਕਰੋ। ਉਹ ਮੈਨੂੰ ਦੋ ਕੁ ਜਣੇ ਟੁੱਟ ਕੇ ਪਏ, ਮੈਂ ਚੁੱਪ ਕੀਤੀ, ਆਪਾਂ ਘਰਾਂ ਨੂੰ ਆ ਗਏ। ਜਦ ਘਰਾਂ ਆ ਕੇ ਹਜੇ ਵੜੇ ਹੀ ਹਾਂ ਅਸੀਂ ਅੰਦਰ, ਜਦੋਂ ਉੱਧਰੋਂ ਸਾਰੇ ਇਕੱਠੇ ਹੋ ਕੇ ਆ ਗਏ ਆ। ਅਸੀਂ ਤਾਂ ਕੋਠੇ ਤੇ ਚੜ੍ਹ ਗਏ ਸੀ। ਸਾਨੂੰ ਮੈਨੂੰ ਕਹਿੰਦੇ ਵੀ ਇਹਨੇ ਇੱਟਾਂ ਰੋੜੇ ਬਹੁਤ ਚਲਾਏ ਆ, ਪਰ ਮੈਨੂੰ ਕੀ ਲੋੜ ਸੀ ਇੱਟਾਂ ਰੋੜੇ ਚਲਾਉਣ ਦੀ? ਨਾ ਸਾਡੀ ਉਹਨਾਂ ਨਾਲ ਦੁਸ਼ਮਣੀ ਸੀ, ਨਾ ਸਾਡੀ ਇਹਨਾਂ ਨਾਲ ਸੀਗੀ। ਅਸੀਂ ਤਾਂ ਸਮਝੌਤਾ ਕਰਾਉਣ 'ਚ ਇਹੀ ਫਸ ਗਏ ਆ। ਸਾਨੂੰ ਨਹੀਂ ਪਤਾ ਸੀ ਵੀ ਸਾਨੂੰ ਵੀ ਐਡਾ ਬੜੇ ਇਲਜ਼ਾਮ ਨਹੀਂ ਲਾ ਦੇਣੇ ਸਾਡੇ ਸਿਰ 'ਤੇ।
ਠੀਕ।